ਫਿਲਮ ਰਾਜਵੀਰ ਜੀ ਦੇ ਬਗੈਰ Promote ਕਰਨੀ ਬਹੁਤ ਔਖੀ ਹੈ। ਸ਼ੂਟ ਦੇ ਬਾਅਦ ਵੀ ਮੈਨੂੰ ਕਈ ਵਾਰੀ ਆਪਣੀ ਵਾਈਫ ਦੀ ਤੇ ਬੇਟੀ ਦੀ ਫੋਟੋ ਦਿਖਾਈ, ਬੇਟੀ ਦੀ ਫੋਟੋ ਦਿਖਾ ਕੇ ਕਹਿੰਦੇ ਸੀਗੇ, ਕਹਿੰਦੇ ਤੇਰੀ ਮੈਂ ਛੋਟੇ ਹੁੰਦੇ ਦੀ ਫੋਟੋ ਦੇਖੀ ਹੈ, ਤੂੰ ਨੌਟੀ ਲੱਗਦੀ ਹੈ ਬਹੁਤ, ਮੇਰੀ ਬੇਟੀ ਵੀ ਮੈਨੂੰ ਉਦਾਂ ਦੀ ਲੱਗਦੀ ਹੈ।
ਹੂੰ
ਐਂਡ ਵਾਈਫ the photo ਦਿਖਾਣੀ, because ਉਹਨਾਂ ਨੇ ਉਹੋ ਜਿਹਾ ਉਹ ਅੰਡਰਸਟੈਂਡਿੰਗ ਸਾਰਿਆਂ ਨਾਲ ਬਣਾਈ ਹੋਈ ਸੀਗੀ।
ਹੂੰ ਤੁਸੀਂ ਐਜ਼ ਅ ਹੀਰੋਇਨ ਫਿਲਮ ਦੇ ਵਿੱਚ ਜੁੜੇ ਹੋ, ਖਾਸ ਕਰਕੇ ਜਵੰਦਾ ਵੀਰ ਬੇਸ਼ੱਕ ਹੈ ਨਹੀਂ, ਪਰ ਤੁਸੀਂ ਫਿਲਮ ਦਾ ਟ੍ਰੇਲਰ ਦੇਖਿਆ ਹੋਣਾ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੱਕ ਸਟਾਰਟਿੰਗ ਦੀ ਜੇ ਗੱਲਬਾਤ ਕਰੀਏ, ਕਿਵੇਂ ਦੇਖਦੇ ਹੋ ਕਿ ਜਵੰਦੇ ਬਾਈ ਦਾ ਨਾ ਹੋਣਾ, ਫਿਲਮ ਦਾ ਰਿਲੀਜ਼ ਹੋਣਾ, ਬਹੁਤ ਵੱਡੀਆਂ ਗੱਲਾਂ ਨੇ ਕਿ ਉਹਨਾਂ ਦੀਆਂ ਯਾਦਾਂ ਸਾਨੂੰ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੀਆਂ?
ਸੀ ਪਹਿਲੀ ਗੱਲ ਤਾਂ ਫਿਲਮ ਰਾਜਵੀਰ ਜੀ ਦੇ ਬਗੈਰ Promote ਕਰਨੀ ਬਹੁਤ ਔਖੀ ਹੈ, because ਹਰ ਦਿਨ ਓਨਾ ਹੀ ਹੈਵੀ ਫੀਲ ਹੁੰਦਾ ਹੈ।
ਹੂੰ
ਜਿਸ ਦਿਨ ਤੋਂ ਮੈਂ ਡਬਿੰਗ ਆਪਣੀ ਸ਼ੁਰੂ ਕੀਤੀ ਸੀਗੀ ਤੋਂ ਲੈ ਕੇ ਹੁਣ ਤੱਕ, ਐਂਡ ਆਫ ਕੋਰਸ ਰਿਲੀਜ਼ the time ਹੋਰ ਵੀ ਜ਼ਿਆਦਾ ਹੈਵੀ ਹੋਏਗਾ, because ਤੁਸੀਂ ਕਦੀ ਵੀ ਇਦਾਂ ਨਹੀਂ ਸੋਚਦੇ ਕਿ ਤੁਸੀਂ ਜਿਹਨਾਂ ਨਾਲ ਫਿਲਮ ਸ਼ੂਟ ਕੀਤੀ ਹੈ ਤੁਹਾਡੇ ਨਾਲ ਨਹੀਂ ਹੋਣਗੇ ਜਦੋਂ ਤੁਸੀਂ ਅੱਗੇ ਜਰਨੀ ਤੇ ਵਧੋਗੇ।
ਠੀਕ। ਹੂੰ ਹੂੰ
ਐਂਡ ਪ੍ਰੋਮੋਸ਼ਨਸ ਯੂਜੂਅਲੀ ਬਹੁਤ ਉਹ ਟਾਈਮ ਹੁੰਦਾ ਜਦੋਂ ਫਿਲਮ ਤਿਆਰ ਹੋ ਚੁੱਕੀ ਹੈ, ਹੁਣ ਤੁਸੀਂ ਆਡੀਅੰਸ ਦੇ ਕੋਲ ਲੈ ਕੇ ਜਾਣੀ ਹੈ।
ਹੂੰ
ਸੋ ਉੱਦਾਂ ਵੀ ਇਮੋਸ਼ਨਲ ਹੁੰਦਾ ਹੈ। ਹੁਣ ਹਰ ਸੀਨ ਤੇ I think ਇੱਕ ਇਨਸਾਨ ਦੀ ਜਿਹੜੀ ਅਪਰੀਸੀਏਸ਼ਨ ਹੈ ਨਾ, ਉਹ ਵੱਧ ਜਾਂਦੀ ਹੈ।
ਹੂੰ
ਅਸੀਂ ਉੱਦਾਂ ਸਾਰਿਆਂ ਨਾਲ ਕੰਮ ਕਰਦੇ ਹਾਂ, ਸ਼ਾਇਦ ਉਹਨਾਂ ਅਪਰੀਸ਼ੀਏਟ ਹਰ ਵਾਰੀ ਨਹੀਂ ਵੀ ਕਰਦੇ, ਬਟ ਇੱਕ ਇੱਕ ਛੋਟੀ ਛੋਟੀ ਗੱਲ, ਸਪੈਸ਼ਲੀ ਫਿਲਮ ਦੇਖਦੇ ਹੋਏ ਕਿ ਇਸ ਸੀਨ ਦੇ ਟਾਈਮ ਤਾਂ ਅਸੀਂ ਕੀ ਕਰ ਰਹੇ ਸੀਗੇ, and so and so forth.
ਹੂੰ ਹੂੰ ਹੂੰ
So but ਮੈਨੂੰ ਲੱਗਦਾ ਇਹ ਉਹਨਾਂ ਦੀ ਆਖਰੀ ਫਿਲਮ ਥੀਏਟਰ 'ਚ ਜ਼ਰੂਰ ਹੋਏਗੀ, ਬਟ ਇਹ ਲੋਕਾਂ ਨਾਲ ਬਹੁਤ ਲੰਬੇ ਟਾਈਮ ਤੱਕ ਰਹੇਗੀ।
ਹੂੰ ਹੂੰ
ਐਂਡ ਸਪੈਸ਼ਲੀ I think ਉਹਨਾਂ ਦੀ ਫੈਮਿਲੀ ਦਾ ਬਹੁਤ ਵੱਡਾ ਕਰੇਜ ਹੈ ਕਿ ਉਹ ਹੁਣ ਵੀ ਆਪਣੇ ਬੇਟੇ ਦੀ ਫਿਲਮ ਥੀਏਟਰ ਤੇ ਉਹਨਾਂ ਦੇ ਫੈਨਸ ਲਈ, ਆਡੀਅੰਸ ਲਈ ਲੈ ਕੇ ਆ ਰਹੇ ਨੇ।
ਹੂੰ
ਐਂਡ ਸਾਡੇ director Rakesh sir and producer Balli ji, ਆਪਣੇ ਹੀਰੋ ਦੇ ਬਗੈਰ ਫਿਲਮ ਰਿਲੀਜ਼ ਕਰਨੀ, Promote ਕਰਨੀ, ਉਹਨਾਂ ਲਈ ਵੀ ਮੈਂ ਹਮੇਸ਼ਾ ਸੋਚਦੀ ਹਾਂ ਕਿੰਨਾ ਇਮੋਸ਼ਨਲ ਹੋਏਗਾ ਐਂਡ ਕਿੰਨੀ ਕਰੇਜ ਦੀ ਗੱਲ ਹੈ।
ਜੀ। ਮੈਂ ਨਾ ਤੁਹਾਡੇ ਰੂਪ ਦੇ ਵਿੱਚ ਰਾਜਵੀਰ ਜਵੰਦਾ ਦੀ ਧਰਮ ਪਤਨੀ ਨੂੰ ਦੇਖ ਰਿਹਾ ਸੀਗਾ, ਜਿਵੇਂ ਤੁਸੀਂ ਉਹਦੇ 'ਚ ਪਿਆਰ ਮੁਹੱਬਤ ਦੀ ਬਾਤ ਪਾਉਂਦੇ ਹੋ, ਤਾਂ ਮੈਨੂੰ ਲੱਗਦਾ ਵੀ ਰਾਜਵੀਰ ਦਾ ਬਹੁਤ, ਕਿਉਂਕਿ ਅੱਜ ਕੱਲ੍ਹ ਜੇ ਆਪਾਂ ਵੈਸੇ ਗੱਲ ਕਰੀਏ ਤਾਂ ਬਹੁਤ ਘਰ ਵਾਲੀਆਂ ਇਹੋ ਜਿਹੀਆਂ ਜਿਹੜੀਆਂ ਘਰ ਵਾਲਿਆਂ ਨੂੰ ਕਹਿੰਦੀਆਂ ਮੈਨੂੰ ਪੋਸਟ ਕਰੋ, ਸੋਸ਼ਲ ਮੀਡੀਆ ਤੇ ਲੈ ਕੇ ਆਓ, ਪਰ ਮੈਨੂੰ ਲੱਗਦੀ ਉਹਨਾਂ ਦੇ ਪਰਿਵਾਰ ਬਹੁਤ ਘੱਟ ਆਉਂਦਾ ਸੀਗਾ।
ਹੂੰ, ਹੂੰ। ਹੂੰ। ਜੀ, ਜੀ, ਜੀ।
ਤਾਂ ਇਹ ਮੈਨੂੰ ਕਹਿ ਸਕਦੇ ਵੀ ਬਹੁਤ ਸੋਹਣੀ ਅੰਡਰਸਟੈਂਡਿੰਗ ਅਸੀਂ ਕਹਿ ਸਕਦੇ ਹਾਂ।
ਜੀ।
ਨਹੀਂ ਤਾਂ ਆਮ ਤੌਰ ਤੇ ਘਰਾਂ ਦੇ ਵਿੱਚ ਇਸ ਗੱਲ ਕਰਕੇ ਵੀ ਲੜਾਈਆਂ ਅਕਸਰ ਹੋ ਜਾਂਦੀਆਂ ਕਲਾਕਾਰਾਂ ਦੀਆਂ ਵੀ ਮੇਰੀ ਤਾਂ ਫੋਟੋ ਹੀ ਨਹੀਂ ਪਾਈ ਕਦੇ, ਕੋਈ ਐਨੀਵਰਸਰੀ ਨਹੀਂ ਵਿਸ਼ ਕਰਿਆ, ਤਾਂ ਬਹੁਤ ਚੀਜ਼ਾਂ ਨੇ।
ਹੂੰ।
ਮੈਨੂੰ ਲੱਗਦਾ ਉਹਨਾਂ ਦੀ ਜਿਹੜੀ ਅੰਡਰਸਟੈਂਡਿੰਗ ਹੋਏਗੀ ਉਹ ਵੀ ਬਹੁਤ ਸੋਹਣੀ ਸੀ, but at the same time that is also because Rajveer ji ਉੱਦਾਂ ਦੇ ਸੀਗੇ।
ਮੈਨੂੰ
ਉਹਨਾਂ ਨੇ ਸ਼ੂਟ ਦੇ ਬਾਅਦ ਵੀ ਮੈਨੂੰ ਕਈ ਵਾਰੀ ਆਪਣੀ ਵਾਈਫ ਦੀ ਤੇ ਬੇਟੀ ਦੀ ਫੋਟੋ ਦਿਖਾਈ, ਬੇਟੀ ਦੀ ਫੋਟੋ ਦਿਖਾ ਕੇ ਕਹਿੰਦੇ ਸੀਗੇ, ਕਹਿੰਦੇ ਤੇਰੀ ਮੈਂ ਛੋਟੇ ਹੁੰਦੇ ਦੀ ਫੋਟੋ ਦੇਖੀ ਹੈ, ਤੂੰ ਨੌਟੀ ਲੱਗਦੀ ਹੈ ਬਹੁਤ, ਮੇਰੀ ਬੇਟੀ ਵੀ ਮੈਨੂੰ ਉੱਦਾਂ ਦੀ ਲੱਗਦੀ ਹੈ।
ਹੂੰ
ਐਂਡ ਵਾਈਫ the photo ਦਿਖਾਣੀ, because ਉਹਨਾਂ ਨੇ ਉਹੋ ਜਿਹਾ ਉਹ ਅੰਡਰਸਟੈਂਡਿੰਗ ਸਾਰਿਆਂ ਨਾਲ ਬਣਾਈ ਹੋਈ ਸੀਗੀ।
ਹੂੰ ਹੂੰ
ਉਹਨਾਂ ਨੇ ਕਦੇ ਲੁਕੋਇਆ ਨਹੀਂ ਕਿ ਮੈਂ ਮੈਰਿਡ ਹਾਂ ਜਾਂ ਫਿਰ ਮੇਰੇ ਬੱਚੇ ਨੇ।
ਹੂੰ
ਸੋ I think ਉਹਦੇ ਕਰਕੇ ਫੈਮਿਲੀ ਬਹੁਤ ਸਿਕਿਉਰਡ ਰਹਿੰਦੀ ਹੈ।
ਹੂੰ
ਲੱਗਦਾ ਨਹੀਂ ਲੋਕਾਂ ਨੂੰ ਕਿ ਤੁਸੀਂ ਸਾਨੂੰ ਵੀ ਸੋਸ਼ਲ ਮੀਡੀਆ ਤੇ ਲੈ ਕੇ ਜਾਓ।
ਹੂੰ ਹੂੰ
ਬਟ ਆਫ ਕੋਰਸ ਇੱਕ ਕਪਲ ਦੀ ਉਹ ਜਿਹੀ ਅੰਡਰਸਟੈਂਡਿੰਗ ਹੋਣੀ, because specially ਜਿਸ ਇੰਡਸਟਰੀ ਚ ਅਸੀਂ ਹੈਗੇ ਆ, ਉਹ ਬਹੁਤ ਇੰਪੋਰਟੈਂਟ ਹੈ।
ਹੂੰ।